ਹੈਲੋ, ਹਾਂ ਜਾਨੇ ਕਿੱਥੇ ਆ? ਹਾਂ, ਮੈਂ ਇੱਥੇ ਆਪਣੇ ਪਿੰਡ ਵਾਲੀ ਫਿਰਨੀ ਤੇ ਖੜਾ। ਮੇਰੀ ਗੱਲ ਸੁਣ, ਤੇ ਮੂੰਹ ਨਾ ਲਪੇਟ ਕੇ ਜਦੋਂ ਬੱਸ ਤੋਂ ਉਤਰੀ ਤੇ ਮੂੰਹ ਲਪੇਟ ਕੇ ਰੱਖੀ, ਚੰਗਾ? ਹਾਂ ਹਾਂ, ਤੇ ਸਾਡੇ ਪਿੰਡ ਤੇ ਮੇਰੀ ਗੱਲ ਸੁਣ, ਬੁੜੇ ਬਹੁਤ ਭੈਣ ਕਢਾਵੇ, ਤੈਨੂੰ ਚੱਕ ਨਾ ਲੈਣ। ਬਸ ਮੈਂ ਦੋ ਮਿੰਟ ਜਾ ਕੇ, ਬਸ ਤੂੰ ਮੂੰਹ ਲਪੇਟ ਲਈ ਬਸ ਤੂੰ ਉੱਤੋਂ ਸਾਰਾ, ਬਸ ਮੈਂ ਆ ਗਿਆ, ਖੰਡ ਆ ਗਿਆ। ਹਾਏ, ਅੱਜ ਜਾਨ ਨੂੰ ਮਿਲਣਾ ਪੁੱਤ, ਆ ਗਿਆ, ਬਸ ਬੱਸ ਆਉਣ ਵਾਲੀ ਆ। ਹਾਂ ਜਾਨੇ, ਖਾਣਾ ਤਾਂ ਨਹੀਂ ਕੁਛ ਸੰਗੀ ਉਹਦੇ ਜਾਨੀ ਆ?
ਨਹੀਂ ਨਹੀਂ ਕੁਛ ਨਹੀਂ, ਨਹੀਂ ਨਹੀਂ ਕੁਛ ਨਹੀਂ ਖਾਣਾ।
ਖਾਣਾ ਕੁਛ ਜਾਂ ਜੱਫੀਆਂ ਜੁੱਫੀਆਂ ਪਾਉਣਾ?
ਨਹੀਂ ਖਾਣਾ ਜੀ।
ਮੇਰਾ ਹੋਟਲ ਬੁੱਕ ਕੀਤਾ ਵਾ, ਬਹਿ ਜਾ ਤੇ ਗਈ ਜਾਣਾ ਮਨੀ ਮਿੰਨੀ ਕੋਪਰਾ ਆ ਖਾਣਾ। ਹੈਲੋ, ਉਹ ਸਾਡੇ ਨਾਲ ਮੇਰੀ ਗੱਲ ਸੁਣ, ਉਹ ਮੇਰੀ ਸਹੇਲੀ ਚੱਕੀ ਵੀ ਅੱਜ। ਹਾਂ ਹਾਂ, ਉਹ ਪ੍ਰੀਤ ਚੱਕੀ ਵੀ ਆ, ਤੇ ਖੇਤ ਲੈ ਕੇ ਆਉਣਾ ਮੈਂ। ਖੇਤ ਵੇਖੀ ਕੋਈ ਹੈ ਤਾਂ ਨਹੀਂ? ਹਾਂ, ਬਸ ਆ ਗਿਆ, ਬਸ ਖੇਤ ਵੇਖੀ ਕੋਈ ਹੋਵੇ ਨਾ, ਚੰਗਾ? ਹਾਂ, ਮੇਰੀ ਗੱਲ ਸੁਣ, ਆਪਣਾ ਹੋਟਲ ਬੁੱਕ ਕੀਤਾ ਉੱਥੇ, ਚੰਗਾ? ਸੰਗ ਦੀ ਕਾਹਤੋਂ, ਆਪਣੇ ਖੇਤ ਕੋਈ ਨਹੀਂ, ਆਪਣੇ ਰਾਮੂ ਵਰਗੇ ਉੱਥੇ ਤਾਂ ਕੋਈ ਕੁਛ ਨਹੀਂ ਆਂਦਾ।
ਰਾਮੂ ਵਰਗੇ
ਖੇਤ ਹਾਂ, ਸੰਗਣਾ ਜੱਫੀਆਂ ਜੁੱਫੀਆਂ ਤਾਂ ਫੁੱਲ ਪਾਣੀ ਜਿਹੜੀਆਂ ਪਾਉਣੀਆਂ, ਪਰ ਬਹਿ ਜਾ, ਚੱਲਦੇ ਆ, ਚੱਲਦੇ
ਯਾਰ ਆਇਆ ਤਾਂ ਹੈ ਨਹੀਂ ਹਲੇ ਤੱਕ।
ਓਏ ਆਊਗਾ, ਮੈਨੂੰ ਫੋਨ ਲਾਇਆ ਸੀ ਉਹਨੇ, ਆਉਂਦਾ।
ਉਹ ਜਨਾਨੀ ਬਾਲੀ ਸੋਹਣੀ ਆ।
ਆਪਾਂ ਨੂੰ ਫੁੱਦੂ ਤਾਂ ਨਹੀਂ ਲਾ ਗਿਆ ਕਿਤੇ?
ਨਹੀਂ ਨਹੀਂ, ਆਊਗਾ ਯਾਰ, ਮੈਨੂੰ ਫੋਨ ਲਾਇਆ ਉਹਨੇ ਆਪ।
ਓਏ ਆ ਗਿਆ, ਓਏ ਆ ਗਿਆ, ਆ ਗਿਆ, ਆ ਗਿਆ। ਐ
ਆ ਜਾ ਜਾਨੇ, ਆ ਜਾ, ਆ ਜਾ, ਆ ਜਾ। ਸੰਗ ਦੀ ਕਾਹਨੂੰ ਆ, ਕੁਛ ਨਹੀਂ ਹੁੰਦਾ ਇੱਥੇ, ਕੋਈ ਨਹੀਂ ਖੇਤ ਆਪਣੀ ਬਾਹਰ ਖੋਲ ਦੇ, ਆ ਜਾ, ਆ ਜਾ। ਬਾਲੇ ਦਿਨਾਂ ਬਾਅਦ ਟਾਈਮ ਮਿਲਿਆ।
ਹੈਗੇ ਆ ਓਏ, ਹੈਗੇ ਆ, ਅੰਦਰ ਹੀ ਆ ਓਏ, ਅੰਦਰ ਹੈਗੇ ਆ। ਹਾਂ ਓਏ ਆ ਸੀ, ਓਏ ਆ ਸੀ ਓਏ। ਉਹ ਕੰਮ ਬਾਹਲਾ ਹੀ ਵਧਿਆ ਪਿਆ ਓਏ, ਮੈਨੂੰ ਦੇਖ ਲੈਂਦੇ ਯਾਰ, ਖੜ ਜਾ ਯਾਰ। ਉਹ ਖੜ ਜਾ ਯਾਰ, ਮੈਨੂੰ ਦੇਖ ਲੈਂਦੇ, ਪਰਾਂ ਹੋ ਯਾਰ, ਪਰਾਂ ਹੋ, ਮੈਨੂੰ ਦੇਖਣ ਦੇ।
ਹਾਂ ਭੈਣ ਦੇ ਯਾਰ, ਵੱਡੇ ਆਸ਼ਿਕ ਹੂੰ ਮਰਦ ਫਰਕ ਭੋਰਦੇ ਭੈਣ ਜਦੋਂ ਆਈ ਯਾਰੀ ਆ।
ਕਿਉਂ, ਕੀ ਹੋ ਗਿਆ?
ਆ ਪ੍ਰਾਹੁਣਾ ਲਿਆਂਦਾ ਤੁਹਾਡਾ ਮੈਂ, ਆਈਓ ਬਾਹਰ, ਆਹ ਵੇਖ ਲਓ ਸਹੇਲੀ, ਪ੍ਰਾਹੁਣਾ ਤੁਹਾਡਾ।
ਉਹ ਫਿਰਦਾ ਸੇ ਆ ਫਿਰਦਾ,
ਉਹ ਭੈਣ ਦੇ ਯਾਰ ਗਦਾਰ
ਓ ਜਾ ਓਏ, ਓਏ ਉਹੀ
ਜਾ ਜਾ,
ਆ ਵੇ ਸਾਲੇ ਆਸ਼ਿਕ,
ਸਾਡਾ, ਅਸੀਂ ਭੈਣ ਚੋ ਯਾਰੀਆਂ ਪਰਖਦਾ ਤੂੰ ਹੁਣ,
ਕੰਮ ਕੁਮ ਛੱਡ ਕੇ ਆਏ ਅਸੀਂ
ਫੜ ਲੋ ਇਹਨੂੰ ਲੈ,
ਯਾਰੀਆਂ ਪਰਖਦਾ ਤੂੰ,
ਹੈਂ।
ਸਹੇਲੀ ਆ ਜੀ।
ਯਾਰੀਆਂ ਪਰਖ।
ਓ ਨਾ, ਓ ਨਾ, ਭੈਣ ਤੇ ਮਸ਼ੀਨ ਮਾਰਨੀ ਮੇਰੀ ਆਦੀ ਕੰਮ ਤੋਂ ਛੱਡ ਕੇ ਹੈ। ਭੈਣ ਚੋਦ, ਤੂੰ ਆਹ ਕਰਦਾ ਫਿਰਦਾ ਹੈ? ਪਾੜੇ ਦੇ ਲੀੜੇ ਹੋਣੇ ਪਾੜੇ ਦੇ।
ਉਹ ਛੱਡੋ ਭੈਣ ਚੋਦੋ, ਉਹ ਚੁੱਪ ਕਰੋ, ਛੱਡ ਦੋ। ਉਹ ਛੱਡ ਮੇਰੇ ਯਾਰ ਨੂੰ।
ਆ ਜਾਣਾ ਤੂੰ।
ਇਹ ਵੇਖ ਲਓ ਬਾਈ, ਯਾਰ ਸੀਗੇ ਇਹਨੂੰ ਪਰਖਦਾ ਹੀ ਸਾਲੇ ਆਸ਼ਿਕ। ਵੇ ਕੁੜੀ ਮਾਰੇ ਆਏ ਤੇ ਕੰਮ ਕਹਿੰਦੇ ਆਉਂਦੇ ਨਹੀਂ ਸਾਲੇ ਲਾਂ ਦੀ।